PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਕਹਿੰਦੇ ਨੇ ਮੌਤ ਦਾ ਸਮਾਂ ਅਟਲ ਹੁੰਦਾ ਹੈ, ਜਿਸ ਤੋਂ ਇੱਕ ਮਿੰਟ ਵੀ ਇੱਧਰ-ਉੱਧਰ ਨਹੀਂ ਹੋਇਆ ਜਾ ਸਕਦਾ। ਅਜਿਹੀ ਹੀ ਇੱਕ ਉਦਾਹਰਨ ਬਲਾਚੌਰ ਰੋਪੜ ਹਾਈਵੇ ਤੋਂ ਮਿਲੀ, ਜਿੱਥੇ ਬਲਾਚੌਰ ਵਿੱਚ ਪੈਂਦੇ ਸਰਪੰਚ ਢਾਬੇ ਦੇ ਕੋਲ ਇੱਕ ਸਵਿਫਟ ਕਾਰ ਦੇ ਨਾਲ TVS ਸਕੂਟਰੀ ਦੀ ਅਜੀਬ ਤਰੀਕੇ ਨਾਲ ਟੱਕਰ ਹੋਈ, ਜਿਸ ਵਿੱਚ ਸਕੂਟਰੀ ਦੇ ਪਿੱਛੇ ਬੈਠੀ ਔਰਤ ਦੀ ਮੌਤ ਹੋ ਗਈ, ਜਦਕਿ ਸਕੂਟਰੀ ਚਾਲਕ ਗੰਭੀਰ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਜਲੰਧਰ ਤੋਂ ਚੰਡੀਗੜ੍ਹ ਨੂੰ ਜਾ ਰਹੀ ਇੱਕ ਸਵਿਫਟ ਕਾਰ ਅਚਾਨਕ ਇਸ ਕਦਰ ਬੇਕਾਬੂ ਹੋ ਕੇ ਡਿਵਾਈਡਰ ਨਾਲ ਟਕਰਾਈ ਕਿ ਉਹ ਪਲਟੀਆਂ ਖਾਂਦੀ ਹੋਈ ਦੂਜੇ ਪਾਸੇ ਜਾਂਦੀ ਸੜਕ ਵਿੱਚ ਜਾ ਪੁੱਜੀ, ਜਿਸ ਨੇ ਰੋਪੜ ਤੋਂ ਬਲਾਚੌਰ ਸਾਈਡ ਨੂੰ ਜਾ ਰਹੀ TVS ਸਕੂਟਰੀ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੌਰਾਨ ਸਕੂਟਰੀ ਦੇ ਪਿੱਛੇ ਬੈਠੀ ਪਿੰਡ ਕਮੌਰ ਨਿਵਾਸੀ ਲਕਸ਼ਮੀ ਦੇਵੀ ਦੀ ਮੌਤ ਹੋ ਗਈ, ਜਦੋਂ ਕਿ ਸਕੂਟਰੀ ਚਾਲਕ ਬਾਬੂ ਰਾਮ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ ਅਤੇ ਕਾਰ ਚਾਲਕ ਨੂੰ ਵੀ ਸੱਟਾਂ ਲੱਗੀਆਂ ਹਨ। ਉਨ੍ਹਾਂ ਦੱਸਿਆ ਕਿ ਜ਼ਖਮੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਇਸ ਘਟਨਾ ਦੀ ਸੂਚਨਾ ਸੰਬੰਧਿਤ ਥਾਣੇ ਨੂੰ ਦੇ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇਹ ਤਾਂ ਵਿਚਾਰੇ ਆਪਣਾ ਜਾ ਰਹੇ ਸੀ, ਹੁਣ ਉਹ ਇੱਕ ਗੱਡੀ ਉਧਰੋਂ ਆਈ, ਉਹ ਪਿੱਛੋਂ ਪਲਟੀਆਂ ਖਾਂਦੀ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਜੀ, ਇਹ ਕਾਹਦਾ ਕਾਹਦਾ ਹੋਇਆ, ਇਹਦੇ ਬਾਰੇ ਦੱਸਿਓ ਜੀ।
ਇੱਕ ਸਵਿਫਟ ਗੱਡੀ ਹੈ ਜੀ ਤੇ ਇੱਕ TVS ਹੈ ਦੀ ਸਕੂਟਰੀ ਹੈ।
ਇਹ ਜਿਹੜੀ ਕਾਰ ਹੈ ਕਿੱਧਰੋਂ ਆ ਰਹੀ ਸੀ ਇਹ?
ਇਹ ਜਲੰਧਰੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਇਹ ਹੋਇਆ ਕਿਵੇਂ ਹਾਦਸਾ, ਇਹਦੇ ਬਾਰੇ ਦੱਸਿਓ ਜੀ।
ਇਹ ਡਿਵਾਈਡਰ ਨਾਲ ਟਕਰਾ ਕੇ ਗੱਡੀ ਦੂਜੇ ਪਾਸੇ ਆ ਗਈ।
ਤੇ ਇਹ ਜਿਹੜੀ ਸਕੂਟਰੀ ਹੈ ਕਿੱਧਰੋਂ ਆ ਰਹੀ ਸੀ?
ਇਹ ਰੋਪੜ ਵੱਲ ਤੋਂ ਇੱਧਰ ਆ ਰਹੀ ਸੀ ਬਲਾਚੌਰ।
ਤੇ ਇਹਦੇ ਵਿੱਚ ਕਿੰਨੇ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇੱਕ ਲੇਡੀ ਦੀ ਮੌਤ ਹੋ ਗਈ ਮੌਕੇ ਤੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰਾ ਜਿਹੜਾ ਉਹਨਾਂ ਦੇ ਘਰ ਹਸਬੈਂਡ ਸੀਗਾ, ਉਹਨਾਂ ਦੇ ਵੀ ਸੱਟ ਜ਼ਿਆਦੇ ਹੈ।
ਤੇ ਜਿਹੜੇ ਕਾਰ ਵਿੱਚ ਸੀਗੇ?
ਉਹਨੂੰ ਇੱਕੋ ਮੁੰਡਾ ਸੀਗਾ ਇਕੱਲਾ ਹੀ, ਤੇ ਉਹਨਾਂ ਦੀ ਬਾਂਹ ਫ੍ਰੈਕਚਰ ਹੈ।
ਹੁਣ ਇਹ ਕਿੱਥੇ ਛੱਡ ਕੇ ਆਏ ਤੁਸੀਂ ਜ਼ਖਮੀਆਂ ਨੂੰ?
ਬਲਾਚੌਰ ਹਸਪੀਟਲ।
ਤੇ ਇਹਦੇ ਬਾਰੇ ਪਤਾ ਲੱਗਿਆ ਵੀ ਇਹ ਸਕੂਟਰੀ ਵਾਲੇ ਕੌਣ ਸੀ, ਕਿੱਥੋਂ ਦੇ ਆ?
ਨਹੀਂ, ਹਜੇ ਨਹੀਂ ਪਤਾ ਲੱਗਾ ਜੀ।
ਇਹ ਸੰਬੰਧਿਤ ਥਾਣੇ ਨੂੰ ਕਰਤਾ ਸੂਚਿਤ?
ਹਾਂਜੀ ਹਾਂ, ਬਲਾਚੌਰ ਸਦਰ ਦਾ ਏਰੀਆ ਪੈਂਦਾ ਜੀ।
ਠੀਕ ਹੈ ਜੀ।
ਉਹਨਾਂ ਨੂੰ ਸੂਚਿਤ ਕਰ ਦਿੱਤਾ।
ਓਕੇ।